ਤੁਹਾਨੂੰ ਬਾਬੇ ਚੀਜ਼ ਦਿਖਾਉਣੇ ਆ ਸਿਰਾ ਹਨਾ, canada ਦੇ ਵਿੱਚ ਜਿੱਥੇ ਵੱਡੇ ਵੱਡੇ ਕਲਾਕਾਰਾਂ ਦੀਆਂ ਡਰੇਕ ਕਰਕੇ ਨੇ ਫੋਟੋਆਂ ਲਾਈਆਂ ਹਨਾ। ਆ ਦੇਖੋ ਉਹ ਸਾਰੀਆਂ ਹਨਾ, ਇਹ canada ਦਾ ਇੱਕ ਮਾਲ ਆ। ਇੱਥੇ ਦੇਖ ਲਓ ਆ ਵਿੱਚ ਝੋਟੇ ਦੀ ਫੋਟੋ ਲੱਗੀ ਹੋਈ ਜਾਲੇ ਕਰਕੇ। ਬੱਲੇ ਉਹ ਜੱਟਾ, ਸਿੱਧੂ ਮੂਸੇ ਵਾਲਾ ਨਾ ਦੁਨੀਆ ਤੇ ਨਾਂ ਚਮਕਾਤਾ ਪਹਿਲਾਂ ਹਨਾ, ਪੰਜਾਬ ਦਾ ਤੇ ਮੂਸੇ ਵਾਲੇ ਪਿੰਡ ਦਾ। ਦੇਖੋ ਵੀ ਇੱਥੇ ਜਿੰਨੇ ਵੱਡੇ ਵੱਡੇ ਕਲਾਕਾਰ ਸਟਾਰ ਹਨਾ ਬਾਹਰਲੇ ਮੁਲਕਾਂ ਦੇ, ਉਹਨਾਂ ਦੀਆਂ ਫੋਟੋਆਂ ਲੱਗੀਆਂ ਲੇਡੀ ਗਾਗਾ ਕਰਕੇ, ਡਰੇਕ ਕਰਕੇ। ਆਹ ਦੇਖ ਲਓ ਸਾਰੇ ਪਾਸੇ। ਤੇ ਜਿਹੜੇ ਜਾਂ ਮਤਲਬ ਚੰਗੇ ਚੰਗੇ ਨਾਮਵਰ ਬੰਦੇ ਹਨਾ, ਜਾਂ ਖਿਡਾਰੀ ਮੰਨ ਕੇ ਲਾ ਲਓ ਹਨਾ, ਜਾਂ ਕਲਾਕਾਰ, ਤੇ ਆਹ ਵੇਖ ਲਓ ਝੋਟੇ ਦੀ ਵਿਚਾਲੇ ਫੋਟੋ ਲੱਗੀ ਆ ਪੂਰੀ ਮੂਸੇ ਵਾਲੇ ਦੀ ਹਨਾ। ਜੇ ਇਹਨੂੰ ਗੋਰੇ ਕਾਲੇ ਸੁਣਦੇ ਸੀ ਤਾਂ ਤਾਂ ਹੀ ਇਹਦੀ ਫੋਟੋ ਆਈ ਨਾ ਮੂਸੇ ਵਾਲੇ ਦੀ, ਤੇ ਤਾਂ ਹੀ ਇਹਨਾਂ ਨੇ ਫਿਰ ਲਾਈ। ਵਾਕਿਆ ਯਾਰ ਸਿਰਾ ਸੀ ਗੱਲਬਾਤ ਨਾ ਬੰਦੇ 'ਚ। ਦੇਖ ਲਓ ਛੋਟੇ ਜਿਹੇ ਪਿੰਡ 'ਚ ਉੱਠ ਕੇ ਕਿੱਥੋਂ ਤੱਕ ਨਾਂ ਚਮਕਾਤਾ ਨਾ, ਗੋਰਿਆਂ ਕਾਲਿਆਂ 'ਚ ਵੱਜਣ ਲਾਤਾ। ਆਹ ਦੇਖ ਲਓ ਆਹ ਗੋਰੇ ਕਾਲੇ ਫਿਰਦੇ ਆ ਨਾ ਤੇ ਫੋਟੋਆਂ ਕਰਾਉਂਦੇ ਆ ਫੋਟੋ ਦੇ ਨਾਲ। ਕਿਆ ਬਾਤਾਂ ਯਾਰ।